ਔਰ ਸਾਡੇ ਪਾਰਟੀ ਸੁਪਰੀਮ ਆਰਬਨ ਕਿਦਰੀ ਵਾਲੇ ਮੁੱਖ ਮੰਤਰੀ ਪੰਜਾਬ ਸਰਦਾਰ ਕਰੋ ਸਿੰਘ ਮਾਨ ਜੀ ਬੱਚਿਆਂ ਤੋਂ ਵੱਧ ਇਹਨਾਂ ਦਾ ਜਨ ਪਿਆਰ ਕਰਦੇ ਔਰ ਮੇਰਾ ਛੋਟਾ ਭਰਾ ਸੋ ਸਪੈਸ਼ਲ ਗੁਰਦਾਸਪੁਰ ਤੋਂ ਭਰਾ ਦੇ ਘਰੇ ਸੇ ਲਿਆਏ ਆ ਪਿਆਰ ਇਹਨਾਂ ਦੇ ਪਿਆਰ ਦੇ ਮੈਂ ਇਹਨਾਂ ਨੂੰ ਖਿੱਚੀ ਹੋਏ ਪਿਛਾਈ ਗੱਡੀ ਪਿਛਾ ਕੇ ਨਾਲ ਨਾਲ ਬਿਠਾ ਕੇ ਮੈਂ ਚਲੋ ਆਪਣਾ ਘਰੇ ਚਲਦੇ ਆ ਸੋ ਮਿਹਨਤੀ ਜਦੋਂ ਕੋਈ ਪਾਰਟੀ ਲਈ ਵਫਾਦਾਰੀ ਨਾਲ ਇਮਾਨਦਾਰੀ ਨਾਲ ਮਿਹਨਤ ਕਰਦਾ ਤੇ ਪ੍ਰਮਾਤਮਾ ਨਾਲੋਂ ਪਿਆਰ ਵੀ ਪੰਦਾ ਸਾਰਿਆਂ ਨਾਲ ਸੋ ਸਾਡਾ ਵੀ ਜਨੋਂ ਪਿਆਰ ਆ ਤੋਂ ਪ੍ਰਮਾਤਮਾ ਕੀ ਅਰਦਾਸ ਕਰਨ ਲੇ ਕਿ ਭਰਾ ਸਾਡਾ ਹੋ ਤਰੱਕੀ ਕਰੇ ਤੇ ਅੱਜ ਫਤਕਰ ਚੋਰੀਆਂ ਦੇ ਸਾਰੇ ਪਰਭਾਵਾਂ ਨੂੰ ਮੈਂ ਆਜ਼ਾਦੀ ਦੀ ਸ਼ੁਕਤੀ ਬਧਾਈ ਦਿੰਦਾ ਤੇ ਵਾਅਦਾ ਕਰਦਾ ਕਿ ਜਿਹੜਾ ਵੀ ਜਮਨ ਰੰਦਾਵਾ ਜੀ ਮੈਨੂੰ ਕੰਮ ਕਹਿਣਗੇ ਡਵੈਲਪਮੈਂਟ ਵਾਸਤੇ ਕੋਈ ਵਿਕਾਸ ਦੇ ਕੰਮ ਹੈ ਤੋ ਪਰ ਪਹਿਲ ਦੇ ਆਧਾਰ ਤੇ ਵੱਧ ਤੋਂ ਵੱਧ ਫੰਡ ਜਿਹੜੇ ਫਤਕਰ ਚੋਰੀਆਂ ਦੇਵਾਂਗੇ ਸੋ ਅਰਵਿੰਦ ਕੇਜਰੀਵਾਲ ਜੀ ਨੇ ਬਹੁਤ ਮਿਹਨਤੀ ਹੋਣਾ ਸਾਰਿਆਂ ਨੂੰ ਜ਼ਿੰਮੇਵਾਰੀ ਪਹਿਲਾਂ ਵੀ ਦਿੱਤੀ ਹੁਣ ਵੀ ਦੇਣਗੇ ਸੋ ਪੂਰੀ ਇਮਾਨਦਾਰੀ ਨਾਲ ਸਾਰੇ ਰਲ ਮਿਲ ਕੇ ਜਿੰਨੇ ਵੀ ਜ਼ਿੰਮੇਵਾਰੀ ਮਿਲੀ ਹੈ ਉਹਨੂੰ ਪੂਰੀ ਕਰਾਂਗੇ ਬਹੁਤ ਵਧੀਆ ਲੱਗ ਰਿਹਾ ਜੀ ਮੈਂ ਜਿਵੇਂ ਹਰ ਸਟੇਜ ਤੇ ਹਰ ਚੈਨਲ ਤੇ ਇਹ ਕਹਿਣਾ ਨਾ ਕਿ ਇੱਕ ਆਮ ਦੇ ਘਰ ਦੇ ਆਮ ਦੇ ਨੌਜਵਾਨ ਨੂੰ ਜ਼ਿਲ੍ਹਾ ਪ੍ਰਧਾਨਗੀ ਮਿਲੀ ਆ ਇਹਦੇ ਚ ਬਹੁਤ ਜਾਣੇ ਮਤਲਬ ਬਹੁਤ ਵੱਡਾ ਰੋਲ ਬਹੁਤ ਸਾਰੇ ਮੇਰੇ ਸੀਨੀਅਰ ਲੀਡਰਸ ਦਾ ਵੀ ਹੈ ਤੇ ਅੱਜ ਕਿਉਂਕਿ ਜ਼ਿਲ੍ਹਾ ਜਿਹੜਾ ਸਮਾਗਮ ਸੀਗਾ ਪੱਧਰੀ ਉਹ ਗੁਰਦਾਸਪੁਰ ਦੇ ਵਿੱਚ ਸੀਗਾ ਸੋ ਉਹ ਜਦੋਂ ਰਸਤੇ 'ਚ ਲੰਘ ਰਹੇ ਸੀਗੇ ਉਹ ਮੇਰੇ ਕੋਲ ਰੁਕੇ ਕਿਉਂਕਿ ਮੇਰਾ ਬਹੁਤ ਨਿੱਜੀ ਪਿਆਰ ਆ ਜੀ ਉਹਨਾਂ ਨਾਲ ਪਰ ਪਾਰਟੀ ਵੱਲੋਂ ਅਸ਼ੀਰਵਾਦ ਦੇਣਾ ਹੈ ਸੋ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਔਰ ساری ਜ਼ਿੰਦਗੀ ਪਰਣੀ ਰਹੂੰਗਾ ਜਿੰਨਾ ਪਿਆਰ ਮੈਨੂੰ ਪਾਰਟੀ ਹਾਈ ਕਮਾਂਡ ਵੱਲੋਂ ਮਿਲ ਰਿਹਾ ਹੈ ਤੇ ਮੇਰੇ ਵਰਕਰ ਸਾਥੀਆਂ ਵੱਲੋਂ ਮਿਲਦਾ ਹੈ। ਦੇਖੋ ਅੱਜ 77ਵੇਂ ਜਿਹੜਾ ਆਜ਼ਾਦੀ ਦਿਵਸ ਆ ਉਹਦੀ ਮੈਂ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ ਸਾਰੇ ਜ਼ਿਲ੍ਹਾ ਵਾਸੀਆਂ ਨੂੰ। ਔਰ ਮੈਂ ਉਮੀਦ ਕਰਦਾ ਕਿ ਆਪਾਂ ਸਾਰੇ ਜਿੰਨੇ ਵੀ ਗੁਰਦਾਸਪੁਰ ਦੇ ਵਾਸੀ ਹਾਂ ਆਪੋ ਆਪਣਾ ਚਾਹੇ ਕੋਈ ਵੀ ਕਿੱਤਾ ਕਰਦੇ ਹੋ ਆਪਣਾ ਯੋਗਦਾਨ ਪਾ ਕੇ ਦੇਸ਼ ਦੀ ਤਰੱਕੀ ਦੇ ਵਿੱਚ ਹਿੱਸਾ ਪਾਈਏ ਤੇ ਦੇਸ਼ ਨੂੰ ਮੋੜ ਇੱਕ ਨੰਬਰ ਤੇ ਲੈ ਕੇ ਜਾਈਏ। One of the premium and prestigious professional institutes providing a wide range of professional courses with 100% placement assistance. We are Sri Sai Group of Institutes.